ਪਟਿਆਲਾ ਦੀਆਂ ਰਹਿਣ ਵਾਲੀਆਂ ਦੋ ਭੈਣਾਂ ਮੰਨਤ ਮਹਿਮੀ ਅਤੇ ਏਕਨੂਰ ਪੜ੍ਹਾਈ ਦੇ ਨਾਲ-ਨਾਲ ਬੱਕਰੀਆਂ ਪਾਲਣ ਦਾ ਧੰਦਾ ਕਰਕੇ ਹੋਰਨਾਂ ਲੋਕਾਂ ਲਈ ਵੀ ਪ੍ਰੇਰਨਾ ਦਾ ਸਰੋਤ ਬਣ ਰਹੀਆਂ ਹਨ। ਸਕੂਲ ਦੇ ਨਾਲ-ਨਾਲ ਦੋਵੇਂ ਭੈਣਾਂ ਬੱਕਰੀਆਂ ਦਾ ਫਾਰਮ ਹਾਊਸ ਵੀ ਚਲਾ ਕੇ ਉਹਨਾਂ ਦੀ ਚੰਗੀ ਤਰ੍ਹਾਂ ਨਾਲ ਦੇਖਭਾਲ ਵੀ ਕਰ ਰਹੀਆਂ ਹਨ। ਇਸ ਦੌਰਾਨ ਮੰਨਤ ਮਹਿਮੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਾਢੇ ਚਾਰ ਸਾਲ ਹੋ ਗਏ ਬੱਕਰੀਆਂ ਪਾਲਣ ਦਾ ਕੰਮ ਕਰਦਿਆਂ ਨੂੰ। ਉਸਨੇ ਕਿਹਾ ਕਿ ਉਹ ਬਾਰ੍ਹਵੀਂ ਕਲਾਸ ਦੀਆਂ ਵਿਦਿਆਰਥਣਾਂ ਹਨ ਤੇ ਪੜ੍ਹਾਈ ਦੇ ਨਾਲ-ਨਾਲ ਉਹਨਾਂ ਨੇ ਇਹ ਕੰਮ ਵੀ ਸ਼ੁਰੂ ਕਰਕੇ ਆਪਣੇ ਮਾਤਾ-ਪਿਤਾ ਦੇ ਕੰਮ ਵਿੱਚ ਹੱਥ ਵਟਾਇਆ ਹੈ। ਮੰਨਤ ਨੇ ਆਪਣੀ ਹੱਡਬੀਤੀ ਦੱਸਦਿਆਂ ਕਿਹਾ ਕਿ ਚਾਰ ਪੰਜ ਸਾਲ ਪਹਿਲਾਂ ਉਸ ਦੇ ਸੈੱਲ ਘਟਣ ਨਾਲ ਬੱਕਰੀ ਦੇ ਦੁੱਧ ਦੀ ਜ਼ਰੂਰਤ ਪੈ ਗਈ ਸੀ ਤੇ ਇਸ ਦੌਰਾਨ ਉਹਨਾਂ ਨੇ ਇੱਕ ਬੱਕਰੀ ਮੁੱਲ ਲਿਆਂਦੀ ਤੇ ਉਸ ਨੂੰ ਤੀਸਰੀ ਮੰਜ਼ਲ ਤੇ ਰੱਖਿਆ ਤੇ ਹੌਲੀ-ਹੌਲੀ ਕਰਕੇ ਲੋਕਾਂ ਨੇ ਉਹਨਾਂ ਤੋਂ ਦੁੱਧ ਲੈਣਾ ਸ਼ੁਰੂ ਕਰ ਦਿੱਤਾ ਤੇ ਇਸ ਕੰਮ ਨੂੰ ਹੀ ਉਹਨਾਂ ਨੇ ਆਪਣਾ ਬਿਜ਼ਨਸ ਬਣਾ ਲਿਆ। ਉਸਨੇ ਦੱਸਿਆ ਕਿ ਹੁਣ ਉਹਨਾਂ ਕੋਲ ਪਚਾਨਵੇਂ ਬੱਕਰੀਆਂ ਹਨ ਅਤੇ ਇਹ ਇੱਕ ਵਿਸ਼ੇਸ਼ ਬਰੀਡ ਸਾਨਣ ਹਨ। ਉਧਰ ਮੰਨਤ ਦੀ ਭੈਣ ਏਕਨੂਰ ਨੇ ਦੱਸਿਆ ਕਿ ਪਹਿਲਾਂ ਇਸ ਕੰਮ ਵਿੱਚ ਆਪਣੇ ਪੱਲਿਓਂ ਪੈਸਾ ਖਰਚਣਾ ਪੈਂਦਾ ਹੈ, ਇਸ ਲਈ ਇਸ ਕੰਮ ਦੀ ਸਿਖਲਾਈ ਲੈਣਾ ਬਹੁਤ ਹੀ ਲਾਜ਼ਮੀ ਹੈ।
ਮੇਰਾ ਨਾਮ ਏਕਨੂਰ ਮਹਿਮੀ ਹੈ ਅਤੇ ਮੇਰੇ ਸਿਸਟਰ ਦਾ ਨਾਮ ਮੰਨਤ ਮਹਿਮੀ ਹੈ। ਅਸੀਂ ਦੋਨੋਂ ਪਟਿਆਲਾ ਵਿੱਚ ਰਹਿੰਦੇ ਹਾਂ, ਖਾਸ ਪਟਿਆਲਾ ਦੇ ਵਿੱਚ, ਅਤੇ ਮੈਂ ਟੈਂਨਥ ਕਲਾਸ ਦੇ ਪੇਪਰ ਦਿੱਤੇ ਹੋਏ ਨੇ ਅਤੇ ਇਲੈਵਨਥ 'ਚ ਹੋਣਾ। ਹਾਂਜੀ, ਅਸੀਂ ਬੱਕਰੀ ਪਾਲਣ ਦਾ ਕੰਮ ਕਰ ਰਹੇ ਹਾਂ, ਗੋਟ ਫਾਰਮਿੰਗ ਦਾ ਬਿਜ਼ਨਸ ਰਨ ਕਰ ਰਹੇ ਹਾਂ, ਮੈਂ ਅਤੇ ਮੇਰੀ ਸਿਸਟਰ। ਅਸੀਂ ਦੋਨਾਂ ਨੇ ਇਹ ਚਾਰ ਸਾਲ ਪਹਿਲਾਂ ਘਰ ਦੀ ਤੀਸਰੀ ਮੰਜ਼ਿਲ ਤੋਂ ਸਟਾਰਟ ਕੀਤਾ ਸੀ, ਜਿੱਥੇ ਅਸੀਂ ਇੱਕ ਬੱਕਰੀ ਲੈ ਕੇ ਆਏ ਸੀ ਅਤੇ ਉਹਦਾ ਮਿਲਕ ਪੀਣਾ ਸਟਾਰਟ ਕੀਤਾ, ਜਿਸ ਦੇ ਸਾਨੂੰ ਖੁਦ ਬੈਨੀਫਿਟਸ ਮਿਲੇ। ਤਾਂ ਲੋਕਾਂ ਨੂੰ ਜਦੋਂ ਪਤਾ ਚੱਲਿਆ ਕਿ ਇਹਨਾਂ ਦੇ ਘਰ ਦੇ ਵਿੱਚ ਬੱਕਰੀ ਹੈ, ਤਾਂ ਉਹ ਸਾਡੇ ਕੋਲ ਆਏ, ਉਹਨਾਂ ਨੇ ਮਿਲਕ ਲੈਣਾ ਸਟਾਰਟ ਕੀਤਾ। ਉੱਥੋਂ ਮਿਲਕ ਦੀ ਡਿਮਾਂਡ ਵਧੀ ਅਤੇ ਅਸੀਂ ਦੋਨਾਂ ਨੇ ਫਿਰ ਸੋਚਿਆ ਕਿਉਂ ਨਾ ਇਸਨੂੰ ਐਜ਼ ਅ ਬਿਜ਼ਨਸ ਕੀਤਾ ਜਾਵੇ, ਅਤੇ ਅਸੀਂ ਸ ਘਰ ਦੇ ਵਿੱਚ ਸਲਾਹ ਕੀਤੀ। ਸਾਡੇ ਮੰਮਾ ਪਾਪਾ ਅਤੇ ਨਾਨੀ ਜੀ, ਅਸੀਂ ਸਾਰੇ ਰਹਿੰਦੇ ਹਾਂ, ਅਤੇ ਉਹ ਵੀ ਕਹਿੰਦੇ ਚਲੋ ਠੀਕ ਹੈ। ਅਤੇ ਘਰ 'ਤੇ ਅਸੀਂ ਇੱਕ ਘਰ ਤੋਂ ਇੱਕ ਬੱਕਰੀ ਤੋਂ ਅਸੀਂ ਸਟਾਰਟ ਕੀਤਾ ਅਤੇ ਹੁਣ ਸਾਡੇ ਕੋਲ ਹੰਡਰਡ ਪਲੱਸ ਜਾਨਵਰ ਨੇ। ਹਾਂਜੀ, ਜਦੋਂ ਅਸੀਂ ਉਦੋਂ ਸਟਾਰਟ ਕੀਤਾ ਸੀਗਾ ਤਾਂ ਉਦੋਂ ਘਰ ਦੀ ਤੀਜੀ ਮੰਜ਼ਿਲ ਤੋਂ ਕੀਤਾ ਸੀਗਾ, ਅਤੇ ਉਦੋਂ ਮੰਮਾ ਜ਼ਿਆਦਾ ਕੇਅਰ ਕਰਦੇ ਸੀਗੇ, ਕਿਉਂਕਿ ਦੀਦੀ ਬਾਰਾਂ ਸਾਲ ਦੇ ਸੀ, ਮੈਂ ਹੋਰ ਵੀ ਛੋਟੀ ਸੀਗੀ, ਅਤੇ ਉਦੋਂ ਮੰਮਾ ਕਰਦੇ ਸੀਗੇ। ਅਸੀਂ ਥੋੜ੍ਹੀ ਥੋੜ੍ਹੀ ਹੈਲਪ ਕਰਦੇ ਸੀ ਉਹਨਾਂ ਦੀ, ਕਿਉਂਕਿ ਜਦੋਂ ਬੱਕਰੀ ਆਈ, ਉਹਨਾਂ ਨੇ ਡਿਲੀਵਰ ਕੀਤੇ, ਉਸਨੇ ਬੱਚੇ ਡਿਲੀਵਰ ਕੀਤੇ, ਤਾਂ ਸਾਡਾ ਇੰਨਾ ਉਹਨਾਂ ਨਾਲ ਚਾਅ ਹੋਇਆ, ਪੈਟ ਹੁੰਦੇ ਐਜ਼ ਉਹ, ਕਿਉਂਕਿ ਫਿਰ ਉਸ ਤੋਂ ਬਾਅਦ ਮੰਮਾ ਨੇ ਮਿਲਕਿੰਗ ਕਰਨੀ, ਵੇਸਟ ਵੀ ਉਹਨਾਂ ਨੇ ਚੱਕਣਾ, ਅਤੇ ਹੌਲੀ ਹੌਲੀ ਜਦੋਂ ਅਸੀਂ ਬੜੇ ਹੋਏ ਤਾਂ ਸਾਡਾ ਵੀ ਇੰਟਰਸਟ ਵਧੀ ਗਿਆ ਅਤੇ ਅਸੀਂ ਵੀ ਉਹਨਾਂ ਦਾ ਮਿਲਕਿੰਗ ਵੀ ਅਸੀਂ ਖੁਦ ਸਟਾਰਟ ਕੀਤੀ। ਮੰਮਾ ਨੇ ਸਾਨੂੰ ਸਿਖਾਇਆ, ਕਿਉਂਕਿ ਅਸੀਂ ਪਟਿਆਲਾ ਦੇ ਇਲਾਕੇ ਵਿੱਚ ਰਹਿੰਦੇ ਸੀਗੇ ਅਤੇ ਸਾਨੂੰ ਅਸੀਂ ਪਿੰਡ ਦੇ ਨਹੀਂ ਸੀ, ਇਸ ਲਈ ਸਾਨੂੰ ਮਿਲਕਿੰਗ ਕਰਨਾ ਵੀ ਨਹੀਂ ਆਉਂਦਾ ਸੀ, ਅਤੇ ਵੇਸਟ ਚੱਕਣਾ ਸਟਾਰਟ ਕੀਤਾ। ਹੌਲੀ ਹੌਲੀ ਸਾਡਾ ਇੰਟਰਸਟ ਜ਼ਿਆਦਾ ਵੱਧ ਗਿਆ, ਅਤੇ ਜਦੋਂ ਛੁੱਟੀਆਂ ਹੁੰਦੀਆਂ ਉਦੋਂ ਅਸੀਂ ਫਿਰ ਕਹਿੰਦੇ ਮੰਮਾ ਨੂੰ ਵੀ ਅਸੀਂ ਖੁਦ ਕਰਾਂਗੇ ਇਹਨਾਂ ਦੀ ਕੇਅਰ ਆਪ ਹੀ। ਅਸੀਂ ਫਿਰ ਐਵੇਂ ਕੀਤਾ। ਫਿਰ ਸਾਡੇ ਕੋਲ ਰਾਏਪੁਰ ਉਰੇ ਜਗ੍ਹਾ ਸੀਗੀ ਸਾਡੀ ਆਪਣੀ, ਤਾਂ ਅਸੀਂ ਉੱਥੇ ਹੌਲੀ ਹੌਲੀ ਫਾਰਮ ਬਣਨਾ ਸਟਾਰਟ ਕੀਤਾ। ਉੱਥੇ ਸਾਡੇ ਚਾਰ ਤਿੰਨ ਪੋਰਸ਼ਨਸ ਬਣੇ ਹੋਏ ਨੇ ਫਾਰਮ 'ਤੇ, ਅਤੇ ਨਾਲ ਹੀ ਸਾਡਾ ਰੈਜ਼ੀਡੈਂਸ਼ੀਅਲ ਏਰੀਆ, ਅਤੇ ਪੂਰਾ ਫਾਰਮ ਟੋਟਲ ਛੇ ਸੌ ਗਜ਼ ਦੇ ਵਿੱਚ ਬਣਿਆ ਹੋਇਆ। ਇਸ ਫਾਰਮ ਨੂੰ ਸਾਡਾ ਪੂਰਾ ਪਰਿਵਾਰ ਸਾਂਭ ਰਿਹਾ। ਸਟਾਰਟਿੰਗ ਮੈਨੇ ਅਤੇ ਮੇਰੀ ਸਿਸਟਰ ਨੇ ਕੀਤੀ ਸੀ, ਅਤੇ ਹੁਣ ਅਸੀਂ ਪੂਰਾ ਪਰਿਵਾਰ ਸਾਡਾ ਸਾਡੇ ਦਾਦੀ ਜੀ ਵੀ, ਦਾਦਾ ਜੀ ਵੀ, ਨਾਨੀ ਜੀ ਵੀ, ਸਾਰਾ ਪਰਿਵਾਰ ਇਸ ਦੀ ਸੰਭਾਲ ਕਰ ਰਿਹਾ।
ਬੇਸਿਕਲੀ ਜੀ ਅਸੀਂ ਗੋਟ ਫਾਰਮਿੰਗ ਦਾ ਬਿਜ਼ਨਸ ਕਰਦੇ ਹਾਂ। ਸਾਨੂੰ ਸਾਢੇ ਚਾਰ ਸਾਲ ਹੋ ਚੁੱਕੇ ਨੇ ਇਸ ਬਿਜ਼ਨਸ ਦੇ ਵਿੱਚ। ਅਸੀਂ ਇੱਕ ਬੱਕਰੀ ਤੋਂ ਲੈ ਕੇ ਅੱਗੇ ਅੱਗੇ ਬਰੀਡ ਵਧਾਈ ਹੈ। ਸੋ ਹੁਣ ਇਸ ਬਿਜ਼ਨਸ ਨੂੰ ਅਸੀਂ ਹੋਰ ਅੱਗੇ ਵਧਾ ਰਹੇ ਹਾਂ, ਬੱਕਰੀ ਪਾਲਣ ਦੇ ਬਿਜ਼ਨਸ। ਇਹ ਸ਼ੌਂਕ ਜਿਵੇਂ ਆਪਾਂ ਐਂ ਕਹਿ ਸਕਦੇ ਹਾਂ ਕਿ ਇਹ ਇੱਕ ਨੈਚੁਰਲ ਹੀ ਸਾਨੂੰ ਅਸੀਂ ਇਸ ਨੂੰ ਸ਼ੁਰੂ ਕੀਤਾ। ਬੇਸਿਕਲੀ ਅਸੀਂ ਸ਼ੁਰੂ ਇੱਦਾਂ ਕੀਤਾ ਸੀ ਕਿ ਮੈਨੂੰ ਲੋੜ ਪਈ ਅੱਜ ਤੋਂ ਚਾਰ ਸਾਲ ਪਹਿਲਾਂ, ਮੈਂ ਬਿਮਾਰ ਹੋ ਗਈ ਸੀ। ਇਹਦੇ ਸੰਬੰਧੀ ਮੈਨੂੰ ਲੋੜ ਪਈ, ਮੇਰੇ ਸੈੱਲ ਡਾਊਨ ਹੋ ਗਏ ਸੀ, ਤਾਂ ਕਿਸੇ ਨੇ ਸਲਾਹ ਦਿੱਤੀ ਪਾਪਾ ਨੂੰ ਕਿ ਤੁਸੀਂ ਬੱਕਰੀਆਂ ਲੈ ਆਓ, ਬੱਚਿਆਂ ਨੂੰ ਬੱਕਰੀਆਂ ਦਾ ਦੁੱਧ ਪਿਲਾਓ, ਤੁਸੀਂ ਰਿਜ਼ਲਟ ਦੇਖਿਓ। ਉਦੋਂ ਤੋਂ ਫਿਰ ਅਸੀਂ ਬੱਕਰੀ ਲਿਆਂਦੀ, ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖੀ, ਉੱਥੇ ਤੋਂ ਹੀ ਅਸੀਂ ਦੁੱਧ ਪੀਣਾ ਸ਼ੁਰੂ ਕੀਤਾ। ਆਪਣੇ ਬੈਨੀਫਿਟਸ ਨੂੰ ਦੇਖਦਿਆਂ ਹੋਇਆਂ ਲੋਕਾਂ ਨੇ ਵੀ ਹੋਰ ਦੁੱਧ ਮੰਗਣਾ ਸ਼ੁਰੂ ਕਰ ਦਿੱਤਾ, ਤਾਂ ਅਸੀਂ ਫਿਰ ਸੈੱਲ ਕੀਤਾ, ਤਾਂ ਉਸ ਤੋਂ ਬਾਅਦ ਅਸੀਂ ਬਿਜ਼ਨਸ ਐਵੇਂ ਸਟਾਰਟ ਕੀਤਾ। ਜੀ ਸਾਡੀ ਫੈਮਿਲੀ ਦੇ ਵਿੱਚ ਪੰਜ ਮੈਂਬਰਸ ਨੇ। ਫੈਮਿਲੀ ਹੋਰ ਵੀ ਵੱਡੀ ਹੈ, ਪਰ ਮੇਨਲੀ ਅਸੀਂ ਪੰਜ ਮੈਂਬਰਸ ਨੇ ਹੀ ਸ਼ੁਰੂ ਕੀਤਾ ਸੀ, ਜਿਸ ਦੇ ਵਿੱਚ ਮੈਂ, ਮੇਰੀ ਸਿਸਟਰ ਨੇ, ਪਾਪਾ, ਮੰਮਾ ਅਤੇ ਨਾਨੀ ਜੀ ਨੇ। ਹੁਣ ਜਦੋਂ ਇਹ ਫਾਰਮ ਬਣ ਚੁੱਕਿਆ ਤਾਂ ਉਰੇ ਸਾਡੇ ਚਾਚੂ ਜੀ ਨੇ, ਉਹ ਸਾਂਭਦੇ ਨੇ, ਚੌਵੀ ਘੰਟੇ ਇੱਥੇ ਰਹਿੰਦੇ ਨੇ। ਅਸੀਂ ਸਵੇਰੇ ਸ਼ਾਮ ਆਉਂਦੇ ਹਾਂ ਅਤੇ ਸੈਟਰਡੇ, ਸੰਡੇ ਅਤੇ ਜੂਨ ਦੀ ਛੁੱਟੀਆਂ ਦੇ ਵਿੱਚ ਅਸੀਂ ਫਾਰਮ 'ਤੇ ਹੀ ਹੁੰਦੇ ਹਾਂ। ਤੁਹਾਡਾ ਖਰਚਾ ਬਿਜ਼ਨਸ ਦਾ ਇਸ ਚੀਜ਼ 'ਤੇ ਡਿਪੈਂਡ ਕਰਦਾ ਕਿ ਤੁਸੀਂ ਰੱਖ ਰਖਾਵ, ਦੇਖ ਰੇਖ ਕਿਵੇਂ ਕਰਦੇ ਹੋ। ਸੋ ਇਹ ਬਿਜ਼ਨਸ ਦੇ ਵਿੱਚ ਹੁਣ ਸਾਨੂੰ ਸਾਢੇ ਚਾਰ ਸਾਲ ਤੋਂ ਬਾਅਦ ਇੰਨੀ ਕੁ ਵਧੀਆ ਕਮਾਈ ਹੋਣ ਲੱਗ ਗਈ ਹੈ ਕਿ ਅਸੀਂ ਪਿਓਰਲੀ ਫਾਰਮ ਦੇ ਬੇਸਿਸ 'ਤੇ ਵੀ ਰਹਿ ਸਕਦੇ ਹਾਂ। ਮੇਰੇ father women and child development ਦੇ ਵਿੱਚ ਡੀ ਸੀ ਪੀ ਓ ਨੇ, district child protection officer Fatehgarh Sahib ਵਿਖੇ ਨੇ, ਅਤੇ ਮੇਰੇ ਮੰਮਾ ਹਾਊਸ ਵਾਈਫ ਨੇ। ਸਾਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਚਾਰ ਸਾਲ ਪਹਿਲਾਂ ਇਹ ਘਟਨਾ ਦੇ ਕਰਕੇ ਅਸੀਂ ਆਪਣੇ ਵਾਸਤੇ ਲੈ ਕੇ ਆਂਦੀ ਸੀ ਇੱਕ ਬੱਕਰੀ, ਪਰ ਉਸਨੇ ਇੱਕ ਬਿਜ਼ਨਸ ਦੇ ਰੂਪ ਵਿੱਚ ਸਾਨੂੰ ਮਤਲਬ ਅੱਗੇ ਬੈਨੀਫਿਟ ਦੇਣਾ ਸ਼ੁਰੂ ਕਰ ਦਿੱਤਾ, ਤਾਂ ਇਸ ਅਕੋਰਡਿੰਗ ਇਹ ਚੱਲਿਆ। ਲੇਕਿਨ ਹੁਣ ਜਿਵੇਂ ਇੱਕ ਸਕਸੈਸਫੁਲ ਬਿਜ਼ਨਸ ਹੈ, ਵਧੀਆ ਅਰਨਿੰਗ ਹੈ, ਵਧੀਆ ਨਾਮ ਹੈ, ਲੋਕ ਜਾਣਨ ਲੱਗ ਗਏ ਨੇ। ਸੋ ਹੁਣ ਉਹਨਾਂ ਨੂੰ ਇੱਦਾਂ ਹੁੰਦਾ ਹੈ ਕਿ ਜਿੰਨਾ ਵੀ ਅਸੀਂ ਇਹਨਾਂ ਤੋਂ ਸਿੱਖ ਸਕੀਏ, ਸਿੱਖ ਸਕਦੇ ਹਾਂ। ਹਾਂਜੀ, ਅਸੀਂ ਅੱਗੇ ਟ੍ਰੇਨਿੰਗ ਦਿੰਦੇ ਹਾਂ। ਤੁਹਾਨੂੰ ਇਹ ਜਾਣ ਕੇ ਵੀ ਖੁਸ਼ੀ ਹੋਏਗੀ ਕਿ ਜਿਹੜੇ ਸਾਡੇ ਟ੍ਰੇਨਿੰਗ ਬੈਚਿਸ ਹੁੰਦੇ ਨੇ, ਉਸ 'ਚ ਥਰਟੀ ਟੂ ਫੋਰਟੀ, ਕਦੇ ਕਦੇ ਫਿਫਟੀ ਪਰਸੈਂਟ ਵੀ ਮਹਿਲਾਵਾਂ ਹੁੰਦੀਆਂ ਨੇ, ਯੰਗ ਗਰਲਜ਼ ਹੁੰਦੀਆਂ ਨੇ ਸਾਡੇ ਵਰਗੀਆਂ। ਕਈ ਵਾਰ ਮਦਰ ਆਉਂਦੇ ਆ, ਆਪਣੀ ਬੇਟੀ ਨੂੰ ਨਾਲ ਲਿਆਉਂਦੇ ਆ ਅਤੇ ਕੀ ਟ੍ਰੇਨਿੰਗ ਦੇਣ ਵਾਸਤੇ, ਕਿਉਂਕਿ ਸਾਨੂੰ ਦੇਖ ਕੇ ਕਾਫੀ ਸਾਰੇ ਜਣੇ ਇੰਸਪਾਇਰ ਵੀ ਹੋ ਰਹੇ ਨੇ।
ਉਧਰ ਇਹਨਾਂ ਬੱਚੀਆਂ ਦੇ ਪਿਤਾ ਹਰਭਜਨ ਸਿੰਘ, ਜੋ ਕਿ ਬਾਲ ਸੁਰੱਖਿਆ ਅਧਿਕਾਰੀ ਹਨ, ਨੇ ਦੱਸਿਆ ਕਿ ਉਹਨਾਂ ਨੇ ਇਹ ਕਾਰੋਬਾਰ ਸਬੱਬੀ ਹੀ ਸ਼ੁਰੂ ਕੀਤਾ ਸੀ। ਉਸਨੇ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਦੀਆਂ ਦੋਵੇਂ ਬੇਟੀਆਂ ਪੜ੍ਹਾਈ ਦੇ ਨਾਲ-ਨਾਲ ਇਸ ਕੰਮ ਵਿੱਚ ਸਹਿਯੋਗ ਕਰ ਰਹੀਆਂ ਹਨ, ਉਸ ਲਈ ਉਹਨਾਂ ਨੂੰ ਆਪਣੀਆਂ ਧੀਆਂ ਤੇ ਮਾਣ ਹੈ।
ਮੇਰਾ ਨਾਮ ਹਰਭਜਨ ਸਿੰਘ ਹੈ ਤੇ ਪਟਿਆਲੇ ਦੇ ਵਿੱਚ ਅਸੀਂ ਰਹਿੰਦੇ ਹਾਂ। ਇਹ ਮੈਂ ਬਤੌਰ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਪੰਜਾਬ ਸਰਕਾਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ। ਦੇਖੋ, ਇਹ ਜਿਹੜਾ ਗੋਟ ਫਾਰਮਿੰਗ ਅਸੀਂ ਕਰ ਰਹੇ ਹਾਂ, ਇਹ ਮੈਨੂੰ ਲੱਗਦਾ ਕਿ ਅਸੀਂ ਇੱਕ ਐਕਸੀਡੈਂਟਲੀ ਇਹਦੇ ਵਿੱਚ ਆ ਗਏ ਹਾਂ। ਬੇਟੀਆਂ ਬਿਮਾਰ ਸੀ ਉਦੋਂ, ਉੱਨੀ ਦੀ ਗੱਲ ਹੈ, ਤੇ ਕਿਸੇ ਨੇ ਕਿਹਾ ਕਿ ਇੱਕ ਬੱਕਰੀ ਲੈ ਆਓ ਤੇ ਉਹਦਾ ਦੁੱਧ ਪਿਲਾਓ ਇਹਨੂੰ, ਤੇ ਸਾਨੂੰ ਉਦੋਂ ਸ਼ਹਿਰ 'ਚ ਬੱਕਰੀ ਨਹੀਂ ਮਿਲਦੀ ਸੀ, ਤੇ ਘਰਦਿਆਂ ਨਾਲ ਸਲਾਹ ਕੀਤੀ ਤੇ ਇਹਨਾਂ ਨੇ ਵੀ ਸਹਿਯੋਗ ਦੇਤਾ, ਕਹਿੰਦੇ ਠੀਕ ਹੈ ਲੈ ਆਓ।
ਤੇ ਜਿਵੇਂ ਜਿਵੇਂ ਫਿਰ ਅੱਗੇ ਕਰਦੇ ਗਏ ਬੱਚੇ, ਇੰਟਰਸਟ ਬਣਦਾ ਗਿਆ। ਫਿਰ ਇਹਨਾਂ ਨੇ ਉਸ ਨੂੰ ਕਿੱਤੇ ਦੇ ਤੌਰ ਤੇ ਅਪਣਾਉਣ ਦੀ ਜਦੋਂ ਇੱਛਾ ਜ਼ਾਹਰ ਕੀਤੀ ਤੇ ਫਿਰ ਮੈਨੂੰ ਬੜਾ ਅੱਛਾ ਲੱਗਿਆ ਤੇ ਮੈਂ ਇਹਨਾਂ ਨੂੰ ਸਪੋਰਟ ਵੀ ਕਰਦਾ ਰਿਹਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਆਪਣੀ ਸਟੱਡੀ ਦੇ ਨਾਲ ਨਾਲ ਅ, ਬਹੁਤ ਅੱਛੇ ਤਰੀਕੇ ਨਾਲ ਗੋਟ ਫਾਰਮਿੰਗ ਮੈਨੇਜ ਕਰ ਰਹੀਆਂ ਤੇ ਇਹਨਾਂ ਨੇ ਮੇਰਾ ਨਾਮ ਬਹੁਤ ਰੋਸ਼ਨ ਕੀਤਾ। ਤੇ ਮੈਂ ਉਮੀਦ ਕਰਦਾ ਵੀ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਸਹਿਯੋਗ ਦੇਣ ਤਾਂ ਕਿ ਅ, ਤੁਹਾਡੇ ਨਕਸ਼ੇ ਕਦਮ ਤੇ ਚੱਲ ਕੇ ਉਹ ਬੱਚੇ ਅੱਗੇ ਜਾ ਕੇ ਕੁਛ ਨਾ ਕੁਛ ਕਰਨ ਦਾ ਮੌਕਾ ਸਾਨੂੰ ਬੱਚਿਆਂ ਨੂੰ ਦੇਣਾ ਚਾਹੀਦਾ।